ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੀ ਵੀਡੀਓ ਦਾ ਤੁਹਾਨੂੰ ਇੰਤਜ਼ਾਰ ਸੀ, ਫਾਈਨਲੀ ਆਪਾਂ ਲੈ ਕੇ ਆ ਗਏ ਹਾਂ। ਜਿਹੜੀਆਂ ਭੈਣਾਂ ਕਹਿੰਦੀਆਂ ਸੀ ਕਿ ਜੀ ਸਾਨੂੰ ਕੱਟ ਪੀਸ ਚਾਹੀਦੇ ਨੇ, ਤੇ ਕੱਟ ਪੀਸ ਆਪਣੇ ਕੋਲੇ ਆ ਚੁੱਕੇ ਨੇ। ਔਰਗੈਂਜਾ ਬੇਸ ਆਈ, ਵਿਦ ਸ਼ਿਮਰ ਦੀ ਸ਼ਾਈਨਿੰਗ ਹੋਊਗੀ ਵਿੱਚ, ਤੇ ਪ੍ਰਾਈਸ ਬਹੁਤ ਹੀ ਜ਼ਿਆਦਾ ਸਸਤਾ, ਸਿਰਫ ਡੇਢ ਸੌ ਰੁਪਏ। ਜਿਸ ਤਰ੍ਹਾਂ ਕਿ ਪਹਿਲਾਂ ਸਾਰੀਆਂ ਭੈਣਾਂ ਨੇ ਆਪਣੇ ਤੋਂ ਕੱਟ ਪੀਸ ਖਰੀਦੇ ਸੀ, ਬਹੁਤ ਹੀ ਜ਼ਿਆਦਾ ਵਧੀਆ। ਆਪਾਂ ਪਹਿਲਾਂ ਨੈਚੁਰਲ ਕਰੇਪ ਦੇ ਵਿੱਚ ਲੈ ਕੇ ਆਏ ਸੀ। ਤੇ ਦੇਖੋ ਜੀ, ਇਹ ਹੈਗੇ ਨੇ ਕਲਰ, ਤੇ ਇਹਨਾਂ ਦੀ ਜਿਹੜੀ ਕੱਟ ਹੈ ਜੀ ਚਾਰ ਤੋਂ ਸਾਢੇ ਚਾਰ, ਸਵਾ ਚਾਰ ਇਸ ਤਰ੍ਹਾਂ ਹੋਏਗੀ। ਜੇ ਤੁਸੀਂ ਚਾਹੋ ਤਾਂ ਚਾਰ ਚਾਰ ਮੀਟਰ ਦੇ ਦੋ ਪੀਸ ਵੀ ਲੈ ਸਕਦੇ ਹੋ, ਮਤਲਬ ਸੇਮ ਪੀਸ ਮਿਲ ਜਾਣਗੇ ਤੁਹਾਨੂੰ। ਬੁਕਿੰਗ ਅੱਜ ਤੋਂ ਸਟਾਰਟ ਹੈ ਜੀ, ਤੇ ਸ਼ਿਪਿੰਗ ਆ ਜਿਹੜੀ ਉਹ ਐਕਸਟਰਾ ਹੋਏਗੀ। ਤੁਸੀਂ ਇਹਨਾਂ ਉੱਪਰ ਕਿਸੇ ਵੀ ਤਰ੍ਹਾਂ ਦਾ ਹੈਂਡ ਵਰਕ ਕਰਵਾ ਸਕਦੇ ਹੋ, ਮਸ਼ੀਨੀ ਵਰਕ ਕਰਵਾ ਸਕਦੇ ਹੋ। ਮਤਲਬ ਹੈਂਡ ਵਰਕ ਲਈ ਤਾਂ ਇਹ ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਜੀ। ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ ਤੁਸੀਂ। ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਹੋਰ ਕਿਤੋਂ ਵੀ ਨਹੀਂ ਮਿਲ ਸਕਦਾ ਇਹ ਵਾਲਾ ਫੈਬਰਿਕ। ਤੇ ਜਿਹੜਾ ਜਿਹੜਾ ਜੀ ਤੁਹਾਨੂੰ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਨੀਚੇ ਜੋ ਨੰਬਰ ਦਿੱਤਾ ਹੋਇਆ ਉਸ ਤੇ ਭੇਜ ਦਿਓ। ਹਾਂਜੀ, ਦੇਖੋ ਕਲਰ। ਹਾਂਜੀ, ਦੁਬਾਰਾ ਫੇਰ ਦੱਸ ਰਹੇ ਹਾਂ ਕਿ ਸ਼ਿਪਿੰਗ ਇਹਨਾਂ ਸੂਟਾਂ ਦੀ ਐਕਸਟਰਾ ਹੋਏਗੀ ਜੀ।